11, ਅਸ਼ੋਕ ਨਗਰ, ਸਤਵਾਰੀ, ਜ਼ਿਲ੍ਹਾ ਜੰਮੂ, ਮਾਨ ਕੌਰ ਦੇ ਗ੍ਰਹਿ। ਧਰਨੀ ਕਹੇ ਜਨ ਭਗਤੋ, ਮੈਂ ਜੁਗ ਜੁਗ ਰਹੀ ਉਡੀਕਦੀ। ਨਵ ਨਵ ਚਾਰ ਜੁਗ ਪੰਧ ਮੁਕਾਈਆ, ਆਪਣੇ ਹਿਰਦੇ ਅੰਦਰ ਖਾਕੇ ਰਹੀ ਉਲੀਕਦੀ। ਬਣਤਰਾਂ ਆਪਣੀਆਂ ਆਪ ਬਣਾਈਆ, ਬਿਰਹੋਂ ਵਿਛੋੜੇ ਵਿੱਚ ਰਹੀ ਚੀਕਦੀ। ਦਰੋਹੀ ਦਰੋਹੀ ਕਰ ਕਰਲਾਈਆ, ਪਿਆਸੀ ਬਣੀ ਰਹੀ ਅਗੰਮੇ ਮੀਤ ਦੀ। ਮਿੱਤਰ ਪਿਆਰਾ ਵੇਖਾਂ ਨੈਣ ਉਠਾਈਆ, ਮੈਂ ਵਣਜਾਰਨ ਰਹੀ ਇੱਕੋ ਗੀਤ ਦੀ। ਕਿਹੜਾ ਗੀਤ ਉਹ? ਤੂੰ ਮੇਰਾ ਮੈਂ ਤੇਰਾ ਢੋਲਾ ਗਾਈਆ। ਮੈਨੂੰ ਮੁਹੱਬਤ ਨਹੀਂ ਕਿਸੇ ਮੰਦਰ ਮਸੀਤ ਦੀ, ਕਾਬਿਆਂ ਸੰਗ ਨਾ ਕੋਈ ਰਖਾਈਆ। ਮੈਂ ਪਿਆਰੀ ਨਹੀਂ ਊਚ ਨੀਚ ਦੀ, ਦੀਨਾਂ ਮਜ਼ਹਬਾਂ ਵਿੱਚ ਕਦੇ ਨਾ ਆਈਆ। ਮੈਂ ਪਿਆਰੀ ਇੱਕ ਪ੍ਰਭੂ ਦੀ ਪ੍ਰੀਤ ਦੀ, ਜੋ ਪ੍ਰੀਤਮ ਧੁਰ ਦਰਗਾਹੀਆ। ਮੈਂ ਖੇਲ ਤੱਕਣੀ ਉਸ ਦੀ ਰੀਤ ਦੀ, ਜੋ ਰੀਤੀਵਾਨ ਆਪਣਾ ਹੁਕਮ ਵਰਤਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸੱਚ ਦਾ ਰੰਗ ਆਪ ਰੰਗਾਈਆ। ਜਨ ਭਗਤੋ, ਮੈਂ ਜੁਗ ਜੁਗ ਆਸਾਂ ਰੱਖੀਆਂ, ਜੁਗ ਚੌਂਕੜੀ ਧਿਆਨ ਲਗਾਈਆ। ਮੇਰੀਆਂ ਬੰਦ ਨਾ ਹੋਈਆਂ ਅੱਖੀਆਂ, ਨੈਣ ਨੈਣ ਨਾ ਸਕੀ ਬਦਲਾਈਆ। ਮੈਂ ਪੁੱਛਦੀ ਰਹੀ ਕਾਨ ਦੀਆਂ ਕੋਲੋਂ ਸਖੀਆਂ, ਪਿਆਰ ਪਿਆਰ ਵਿੱਚੋਂ ਪ੍ਰਗਟਾਈਆ। ਜਿਸ ਵੇਲੇ ਆਵੇ ਧੁਰ ਦਾ ਕਮਲਾਪਤੀਆ, ਪਤ ਪਰਮੇਸ਼ਵਰ ਧੁਰ ਦਰਗਾਹੀਆ। ਉਹਨਾਂ ਕਥਾ ਕਹਾਣੀਆਂ ਅਗਲੀਆਂ ਹੋਰ ਦੱਸੀਆਂ, ਸਹਿਜ ਨਾਲ ਸਮਝਾਈਆ। ਅਸੀਂ ਕ੍ਰਿਸ਼ਨ ਪਿਆਰ ਵਿੱਚ ਰਸੀਆਂ, ਕਾਨਾਂ ਦਾ ਕਾਨ ਪਤਾ ਨਹੀਂ ਕੀ ਆਪਣਾ ਹੁਕਮ ਵਰਤਾਈਆ। ਫਿਰ ਮੈਂ ਖੁਸ਼ੀਆਂ ਵਿੱਚ ਨੱਸੀਆਂ, ਭੱਜੀ ਵਾਹੋ ਦਾਈਆ। ਜਾਂ ਮੈਂ ਨਿਗਾਹ ਮਾਰੀ ਦੀਨ ਦੁਨੀ ਬੱਦੀ ਵਿੱਚ ਦੀਨ ਮਜ਼ਹਬ ਦੀਆਂ ਰੱਸੀਆਂ। ਜਾਂ ਮੈਂ ਨਿਗਾਹ ਮਾਰੀ ਦੀਨ ਦੁਨੀ ਬੱਦੀ ਵਿੱਚ ਦੀਨ ਮਜ਼ਹਬ ਦੀਆਂ ਰੱਸੀਆਂ, ਸ਼ਰਾ ਕਲਮੇ ਗੰਢ ਬੰਧਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਨਿਹਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਸ ਦੀ ਸ਼ਰਨ ਸ਼ਰਨਾਈ ਢੱਠੀਆਂ। ਕੌਣ ਕਹਿ ਰਹੀ? ਧਰਨੀ। ਢਈਆ ਗੋਬਿੰਦ ਵਾਲਾ ਨਾਲ ਰਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਨਿਹਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਸ ਦੀ ਸ਼ਰਨ ਸ਼ਰਨਾਈ ਢੱਠੀਆਂ, ਢਈਆ ਗੋਬਿੰਦ ਵਾਲਾ ਨਾਲ ਰਖਾਈਆ। ਤੋ ਆਓ ਪਿਆਰੀ ਹਰ ਸੰਗਤ ਜੀ, ਹੁਣ ਭਗਤ ਭਗਵਾਨ ਦਾ ਸਿਫਤੀ ਟੋਲਾ ਪੰਜ ਵਾਰਾਂ ਬੋਲਾਂਗੇ ਤੇ ਸਾਥ ਦੇਣਾ। ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।